ਲਗਾਤਾਰ ਜੇ ਗੱਲ ਕਰੀਏ ਤਾਂ ਬਾਰਿਸ਼ ਦਾ ਮੌਸਮ ਜਿਹੜਾ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਪਹਿਲੇ ਵੀ ਜੇ ਗੱਲ ਕਰੀਏ ਤਾਂ ਰਾਵੀ ਦਰਿਆ ਦੇ ਵਿੱਚ ਕੁਝ ਦਿਨ ਪਹਿਲਾਂ ਵੀ ਪਾਣੀ ਜਿਹੜਾ ਛੱਡਿਆ ਗਿਆ ਸੀ, ਜਿਸ ਦੇ ਕਾਰਨ ਜਿਹੜਾ ਆ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਇਸ ਸਮੇਂ ਜੇ ਗੱਲ ਕਰੀਏ ਤਾਂ ਕਠੂਏ ਦੇ ਵਿੱਚ ਜਿਹੜਾ ਘਾਟੀ ਦੇ ਵਿੱਚ ਬੱਦਲ ਫਟਣ ਕਾਰਨ ਕਾਫੀ ਜਿਹੜਾ ਪਾਣੀ ਜਿਹੜਾ ਜਲਾਲੀਆ ਹੋਵੇ ਜਾਂ ਉੱਜ ਦਰਿਆ ਹੋਵੇ, ਰਾਵੀ ਦਰਿਆ ਹੋਵੇ, ਜਿੰਨੇ ਵੀ ਦਰਿਆ ਸਨ ਉਹ ਉਫਾਨ ਤੇ ਜਿਹੜੇ ਦੇਖਣ ਨੂੰ ਮਿਲ ਰਹੇ ਸੀ। ਹੁਣ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਸਵੇਰ ਤੋਂ ਲਗਾਤਾਰ ਦਿਖਾ ਰਿਹਾ, ਜਿੱਥੇ ਜਿਹੜਾ ਜਲਾਲੀਆ ਦਰਿਆ ਹੈ ਉਹ ਮੁਗਵਾਲ ਮੋੜ ਜਿਹੜਾ ਪੂਰਾ ਡੁੱਬਿਆ ਹੋਇਆ ਹੈ, ਉੱਥੇ ਹੀ ਉੱਜ ਦਰਿਆ ਦੇ ਵਿੱਚ ਵੀ ਪਾਣੀ ਜਿਹੜਾ ਦੇਖਣ ਨੂੰ ਮਿਲ ਰਿਹਾ ਸੀ। ਪਰ ਹੁਣ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਇਹ ਰਾਵੀ ਦਰਿਆ ਹੈਗਾ, ਜਿੱਥੇ ਪਾਣੀ ਦਾ ਜਿਹੜਾ ਸਤਰ ਜਿਹੜਾ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਗੁੱਜਰ ਪਰਿਵਾਰ ਜਿਹੜਾ ਹੈ ਆਪਣੇ ਡੰਗਰ ਵੱਛਿਆਂ ਨੂੰ ਲੈ ਕੇ ਜਿਹੜਾ ਇੱਕ ਸਾਈਡ ਤੇ ਇਸ ਸਮੇਂ ਖੜਾ ਹੈਗਾ। ਪਰ ਲੇਕਿਨ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਆ ਇਹਨਾਂ ਲੋਕਾਂ ਨੂੰ ਅਲਰਟ ਕੀਤਾ ਗਿਆ ਹੈ ਕਿ ਕਮ ਸੇ ਕਮ ਦੋ ਸੌ ਕਿਲੋਮੀਟਰ ਤੋਂ ਦੂਰ ਜਿਹੜਾ ਹੈ, ਦੋ ਸੌ ਮੀਟਰ ਤੋਂ ਦੂਰ ਜਿਹੜਾ ਪਾਣੀ ਤੋਂ ਜਿਹੜਾ ਤੁਹਾਨੂੰ ਪਿੱਛੇ ਰਹਿਣਾ ਪਏਗਾ, ਜਿਸ ਦੇ ਕਾਰਨ ਜਿਹੜਾ ਜਾਨ ਮਾਲ ਦਾ ਨੁਕਸਾਨ ਨਹੀਂ ਹੋਏਗਾ। ਪਰ ਇੱਥੇ ਕੁਝ ਗੁੱਜਰ ਪਰਿਵਾਰ ਦੇ ਜਿਹੜੇ ਸਰ ਸਾਡੇ ਨਾਲ ਜੁੜੇ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਦੇਖਿਆ ਜਾ ਰਿਹਾ ਕਿ ਪਾਣੀ ਦਾ ਸਤਰ ਜਿਹੜਾ ਵੱਧਦਾ ਜਾ ਰਿਹਾ ਹੈਗਾ, ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕੋਈ ਅਲਰਟ ਕੀਤਾ ਗਿਆ ਇੱਧਰ?
ਬਹੁਤ ਜ਼ਿਆਦਾ ਬਦਲ ਪਿਆ ਜੀ। ਨਹੀਂ, ਇਹ ਕੋਈ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਲੋਡ ਨਹੀਂ ਕੀਤਾ ਗਿਆ ਜੀ। ਇਹਨਾਂ ਚਾਹੀਦਾ ਵਿਚਾਰਿਆਂ ਨੂੰ ਸੋਚਣਾ ਗਰੀਬਾਂ ਬਾਰੇ ਸਾਡੇ ਵਾਸਤੇ।
ਪਰ ਤੁਸੀਂ ਲੋਕ ਜਿਹੜੇ ਨਾ ਹਮੇਸ਼ਾ ਜਿਹੜਾ ਪ੍ਰਸ਼ਾਸਨ ਵੱਲ ਕਿਉਂ ਦੇਖਦੇ ਹੋ? ਪਾਣੀ ਦਾ ਸਤਰ ਜਿਹੜਾ ਆ ਲਗਾਤਾਰ ਵੱਧਦਾ ਹੈ।
ਭੁੱਖ ਭੁੱਖ ਮਾਰੀ ਪਈ ਆ।
ਭੁੱਖ ਮਾਰੀ ਬਹੁਤ ਜ਼ਿਆਦਾ ਪੈ ਚੁੱਕੀ ਇਹਨਾਂ ਨੂੰ।
ਸਾਨੂੰ ਪਤਾ ਲੱਗਾ ਸੀ, ਅਸੀਂ ਇਹਨਾਂ ਦੀ ਮਾਲ ਲਈ ਡੰਗ ਵੰਡਾ ਲੈ ਕੇ ਆਏ ਹਾਂ।
ਵੰਡਾ ਲੈ ਕੇ ਆਏ ਅਸੀਂ ਅੰਮ੍ਰਿਤਸਰ ਤੋਂ।
ਹਾਂਜੀ, ਅੰਮ੍ਰਿਤਸਰ।
ਅਸੀਂ ਤੇ ਇਹਨਾਂ ਵਿਚਾਰਿਆਂ ਦਾ ਫਾਇਦਾ ਕੀਤਾ ਆ ਜੀ। ਹਾਂਜੀ, ਇਹਨਾਂ ਦੇ ਲੱਗ ਵੇਖੋ, ਬਾਰਿਸ਼ ਇੱਕ ਪਾਣੀ ਛੱਡਿਆ ਗਿਆ, ਇਹਨਾਂ ਦੇ ਰਹਿਣ ਬਹਿਣ ਦਾ ਕੋਈ ਸੋ- ਸੋਚਿਆ ਜਾਵੇ ਇਹਨਾਂ ਵਾਸਤੇ।
ਨੇ ਦੇਖਿਆ ਜਾਂਦਾ ਹੈ ਕਿ ਹਰ ਵਾਰੀ ਪ੍ਰਸ਼ਾਸਨ ਵੱਲੋਂ ਹੀ ਅਲਰਟ ਕੀਤਾ ਜਾਂਦਾ ਹੈ, ਪਰ ਪਾਣੀ ਦਾ ਸਤਰ ਜਿਹੜਾ ਲਗਾਤਾਰ ਵੱਧਦਾ ਹੋਇਆ ਨਜ਼ਰ ਆਉਂਦਾ ਹੈ। ਪਰ ਤੁਹਾਡੇ ਵੱਲੋਂ ਵੀ ਜਿਹੜਾ ਆ ਕਿਉਂ ਜਿਹੜਾ ਆਪਣੇ ਆਪ ਨੂੰ ਸੇਫ ਕਰਨ ਲਈ ਪਿੱਛੇ ਕਿਉਂ ਨਹੀਂ ਹਟਿਆ ਜਾਂਦਾ? ਤੁਸੀਂ ਕਿਉਂ ਨਹੀਂ ਹਟਦੇ?
ਸਾਹਿਬ ਜੀ, ਸਾਨੂੰ ਜਗ੍ਹਾ ਹੀ ਨਹੀਂ ਕਿਤੇ ਮਿਲਦੀ ਡੰਗਰਾਂ ਵਾਸਤੇ ਜਗ੍ਹਾ, ਫਿਰ ਇੱਥੇ ਹੀ ਹੁੰਦੀ ਹੈ ਤੇ ਕੋਈ ਤੁਸੀਂ ਦੇ ਵਾਸਤੇ ਜਗ੍ਹਾ ਸਾਨੂੰ ਕਨਾਲ ਕਨਾਲ ਦੇਣੀ ਚਾਹੀਦੀ ਹੈ ਪਾਰ ਤੁਸੀਂ ਤੋਂ। ਕਿੱਥੇ ਜਾਈਏ ਅਸੀਂ ਡੰਗਰਾਂ ਨੂੰ ਲੈ ਕੇ? ਨਿੱਕੇ ਨਿੱਕੇ ਬੱਚੇ ਹੈ, ਕਿੱਥੇ ਜਾਈਏ ਸਾਹਿਬ ਜੀ? ਗੁਜ਼ਾਰਾ ਨਹੀਂ ਹੁੰਦਾ, ਗਰੀਬ ਬੰਦੇ ਆ ਅਸੀਂ।
ਜੇ ਪ੍ਰਸ਼ਾਸਨ ਵੱਲੋਂ ਵੀ ਤੁਹਾਨੂੰ ਅਲਰਟ ਕੀਤਾ ਜਾਂਦਾ ਹੈ ਕਿ ਤੁਸੀਂ ਪਿੱਛੇ ਹਟ ਜਾਓ, ਤਾਂ ਫਿਰ ਕਿੱਥੇ ਜਾਓਗੇ? ਲੇਕਿਨ ਆਪਣੇ ਜਾਨ ਮਾਲ ਦਾ ਨੁਕਸਾਨ ਹੋ ਰਿਹਾ, ਤੁਸੀਂ ਆਪਣੀ ਬਚਾਅ ਲਈ ਕਮ ਸੇ ਕਮ ਪਾਣੀ ਤੋਂ ਪਿੱਛੇ ਤੇ ਹੋ ਸਕਦੇ ਹੋ।
ਉਹ ਪਿੱਛੇ ਹੋ ਸਕਦੇ, ਸਾਨੂੰ ਕੋਈ ਜਗ੍ਹਾ ਦਿਓ ਨਾ, ਅਸੀਂ ਜਾ ਸਕਦੇ ਹਾਂ। ਕਿੱਥੇ ਸਾਡੀ ਕਿਤੇ ਜਗ੍ਹਾ ਨਹੀਂ ਹੈ ਸਾਹਿਬ ਜੀ। ਸਰਕਾਰ ਵੱਲੋਂ ਇਹੋ ਹੀ ਬੇਨਤੀ ਕਰਨੀ ਜਾਂਦੀ ਵੀ ਕਿਤੇ ਸਾਨੂੰ ਤੁਸੀਂ ਤੋਂ ਪਾਰ ਜਗ੍ਹਾ ਦਿਓ, ਇਹ ਕਹਿਣਾ ਚਾਹੁੰਦੇ ਅਸੀਂ।
ਸੋ ਲਗਾਤਾਰ ਜੇ ਗੱਲ ਕਰੀਏ ਤੇ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਪ੍ਰਸ਼ਾਸਨ ਵੱਲੋਂ ਕੋਈ ਜਗ੍ਹਾ ਸਾਨੂੰ ਅਲਾਟ ਕੀਤੀ ਜਾਏ, ਜਿਸ ਦੇ ਕਾਰਨ ਜਿਹੜਾ ਆਪਣੇ ਡੰਗਰ ਵੱਛੇ ਦਾ ਚਾਹੇ ਮਾਲ ਵੱਛੇ ਦਾ ਜੋ ਵੀ ਹੈ ਨੁਕਸਾਨ ਹੋ ਰਿਹਾ, ਚਾਹੇ ਸਾਡਾ ਨੁਕਸਾਨ ਹੋ ਰਿਹਾ, ਉਸ ਤੋਂ ਬਚਾਅ ਕਰ ਸਕੀਏ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS। ਆਪਣਾ ਰਾਵੀ ਦਰਿਆ ਦੇ ਰਹਿ ਰਹੇ ਹੋ?
ਆਸ਼ੂ ਆ ਭਾਈ ਮੇਰੇ ਨਾਲ। ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਪਾਣੀ ਹਰ ਵਾਰੀ ਆਉਂਦਾ, ਕੀ ਕਹਿਣਾ?
ਪਾਣੀ ਦੇ ਬਥੇਰਾ ਆਂਦਾ, ਜਿੱਥੇ ਡੰਗਰ ਬੰਨੀ ਇੱਥੇ ਅਸੀਂ ਟਬਰੀਆਂ ਟੂਰੀਆਂ ਬਣਾਉਂਦਾ, ਉੱਥੇ ਪਾਣੀ ਆ ਗਿਆ ਤੇ ਕਿੱਥੇ ਕਿੰਨਾ ਪਾਣੀ ਹੈ, ਮੰਜੇ ਦੀ ਜਗ੍ਹਾ ਵੀ ਨਹੀਂ ਟਬਰੀਆਂ ਤੋਂ ਅੱਗੇ ਰਹੀ ਤੇ ਡੰਗਰ ਸਾਰੇ ਇੱਥੇ ਲਾਗੇ ਟਬਰੀ ਦੇ ਖਿਲਾਰੇ ਤੇ ਨਹੀਂ ਕਿਤੇ ਜਗ੍ਹਾ ਨੂੰ ਜਗ੍ਹਾ ਨਹੀਂ, ਪੱਠੇ ਮਿਲਦੇ, ਨਿੱਕੇ ਨਿੱਕੇ ਬੱਚੇ।
ਅੱਜ ਕਿੰਨਾ ਕੁ ਪਾਣੀ ਜਿਹੜਾ ਇੱਥੇ ਪ੍ਰਸ਼ਾਸਨ ਵੱਲੋਂ
ਹੁਣ ਜ- ਜਿਹੜੇ ਵੀਡੀਓ ਬਣਾਉਣ ਵਾਲੇ ਆਂਦੇ, ਉਹ ਕਹਿੰਦੇ ਪਿੱਛੇ ਚੱਲ ਜਾਓ, ਇੱਥੇ ਜਾਈਏ, ਉੱਥੇ ਜਗ੍ਹਾ ਸਾਡੀ ਆਪਣੀ ਕੋਈ ਹੈ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਹੋ ਕੋਈ ਥੋੜੀ ਬਹੁਤੀ ਜਗ੍ਹਾ ਦੇ ਦਿਓ। ਜੇ ਸੜਕ ਦੇ ਕੰਢੇ ਜਾਈਏ ਡੰਗਰ ਚਾਰਨ ਤਾਂ ਵੀ ਲੋਕ ਕੁੱਦੀ ਗਾਲਾਂ ਕੱਢਣ ਪੈ ਜਾਂਦੇ, ਸੜਕ ਦੇ ਡੰਗਰ ਖਿਲਾਰੇ ਤੇ ਇੱਥੇ ਕੋਈ ਬਰਸਨ ਵੀ ਦਾ ਕੀ ਕਰੀਏ ਹੁਣ? ਫਿਰ ਕੋਈ ਹੱਲ ਕਰੋ ਤੇ ਚੱਲ ਜਾਈਏ ਪਿੱਛੇ ਪਾਣੀ।
ਮੇਰਾ ਨਾਮ ਬਲਵਿੰਦਰ ਕੁਮਾਰ ਹੈ ਜੀ। ਭਾਈ, ਮੁਗਵਾਲ ਮੋੜ ਚੌਂਕ ਦਰਿਆ ਦੇ ਵਿੱਚ ਪਾਣੀ ਆ ਜਾਂਦਾ ਪਿੱਛੇ ਜਲਾਲੀਏ ਦੇ ਪਾਣੀ ਵਧਣ ਦੇ ਕਾਰਨ, ਤੇ ਸਾਰਾ ਹੀ ਇਲਾਕਾ ਡੁੱਬ ਜਾਂਦਾ ਹੈਗਾ।
ਕਿੱਥੇ ਜਾ ਰਹੇ ਸੀ ਤੁਸੀਂ?
ਸਰ, ਅਸੀਂ ਬਮਿਆਲ ਜਾ ਰਹੇ ਹਾਂ, ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਬਮਿਆਲ ਜਾਂਦੇ ਹੋਏ। ਸਾਰੇ ਲੋਕੀ ਪਰੇਸ਼ਾਨ ਹੋ ਰਹੇ ਆ ਜੋ ਵੀ ਦੂਰੋਂ ਅੱਗੋਂ ਪਿੱਛੋਂ ਆ ਰਹੇ ਆ, ਤੇ ਬਹੁਤ ਹੀ ਜ਼ਿਆਦਾ ਮਾੜੀ ਘਟਨਾ ਵਾਪਰ ਰਹੀ ਹੈ ਪਾਣੀ ਦੇ ਕਾਰਨ।